ਹਾਂ ਵੀ ਦੋਸਤੋ, ਅੱਜ ਦੇ ਬਲੌਗ 'ਤੇ ਸਵਾਗਤ ਆ। ਤੇ ਅੱਜ ਆਪਾਂ ਪਸ਼ੂਆਂ ਵਾਸਤੇ ਏਸੀ ਦਾ ਇੰਤਜ਼ਾਮ ਕਰਨ ਲੱਗੇ ਆ। ਮੰਨ ਲਓ ਪਸ਼ੂਆਂ ਵਾਸਤੇ ਫੁਹਾਰੇ ਲਾਉਣ ਲੱਗੇ ਆ, ਠੀਕ ਹੈ। ਪਹਿਲਾਂ ਆਪਾਂ ਡਰਿਲ ਨਾਲ ਇਹਨਾਂ ਕੰਧਾਂ 'ਚ ਮਾਰ ਕੇ ਖੱਡੇ, ਇੱਥੋਂ ਐ ਤਾਰ ਪਾਵਾਂਗੇ, ਠੀਕ ਹੈ। ਜਿਵੇਂ ਜਿਵੇਂ ਸਾਰਾ ਕੁਝ ਕਰਾਂਗੇ ਉਵੇਂ ਉਵੇਂ ਅੱਜ ਦੀ ਵੀਡੀਓ 'ਚ ਤੁਹਾਨੂੰ ਪੂਰਾ ਪ੍ਰੋਸੈਸ ਫੁਹਾਰੇ ਲਾਉਣ ਦਾ ਬਹੁਤ ਸੌਖਾ ਤਰੀਕਾ ਹੈਗਾ। ਤੇ ਬਾਅਦ 'ਚ ਤੁਹਾਨੂੰ ਇਹਦਾ ਰੇਟ ਵੀ ਦੱਸਾਂਗੇ। ਪੰਜ ਫੁਹਾਰਿਆਂ ਦਾ ਸਿਸਟਮ ਲੈ ਕੇ ਆਂਦਾ ਆਪਾਂ, ਤੇ ਵੀਡੀਓ ਨਾਲ ਬਣੇ ਰਹੋ, ਦਿਖਾਉਣੇ ਤੁਹਾਨੂੰ ਅੱਗੇ।
ਆਪਾਂ ਛੱਤ ਦੇ ਹਿਸਾਬ ਨਾਲ ਪੱਖੇ ਤੋਂ ਥੋੜ੍ਹਾ ਨੀਵਾਂ ਰੱਖ ਕੇ ਇੱਕ ਤਾਰ ਬੰਨ੍ਹਣ ਵਾਸਤੇ ਡਰਿੱਲ ਮਾਰ ਰਹੇ ਹਾਂ। ਇਹ ਤਾਰ ਦੇ ਉੱਤੇ ਫੁਹਾਰੇ ਬੰਨ ਬੰਨੇ ਜਾਣਗੇ। ਤਾਰ ਬੰਨ੍ਹ ਕੇ ਉਹਦੇ ਨਾਲ ਫੁਹਾਰੇ ਆਪਾਂ ਟੇਪ ਨਾਲ ਜਾਂ ਤਾਰ ਨਾਲ ਅਟੈਚ ਕਰ ਦਿਆਂਗੇ, ਜੋ ਕਿ ਛੱਤ ਤੋਂ ਨੀਵੀਂ ਰਹੇ, ਪੱਖੇ ਤੋਂ ਫੁੱਟ ਕੁ ਨੀਵੀਂ ਹੋਵੇ, ਉਸ ਨਾਲ ਆਪਾਂ ਮੋਹਰੀਆਂ ਕਰ ਰਹੇ ਹਾਂ। ਇਹ ਚੌਵੀ ਵਾਟ ਦੀ ਮੋਟਰ ਆ, ਜਿਹੜੀ ਆਪਾਂ ਪਲੱਗ ਦੇ ਨੀਚੇ ਅਟੈਚ ਕਰ ਰਹੇ ਹਾਂ। ਪਹਿਲਾਂ ਡਰਲ ਨਾਲ ਚਾਰ, ਇਹਦੇ ਚਾਰ ਪੁਆਇੰਟ ਹੁੰਦੇ ਆ, ਚਾਰ ਆਪਾਂ ਡਰਲ ਨਾਲ ਮੋਰੀਆਂ ਕਰ ਲਈਆਂ। ਉਹਦੇ ਵਿੱਚ ਰਬੜ ਦੀਆਂ ਗਿੱਟੀਆਂ ਲਾ ਕੇ, ਡਰਲ ਆਪਣੇ ਕੋਲ ਘਰ ਦੀ ਆਪਦੀ ਸੀਗੀ ਅਤੇ ਤੁਸੀਂ ਕਿਸੇ ਤੋਂ ਮੰਗ ਕੇ ਵੀ ਡੰਗ ਲਾ ਸਕਦੇ ਹੋ। ਚਾਰ ਉਹਨਾਂ ਗਿੱਟੀਆਂ ਮਾਰ ਕੇ ਤਾਂ ਮੋਟਰ ਬਸ ਐਂ ਮੰਨ ਲਓ ਵੀ ਜਿੰਨਾ ਕੁ ਆਪਣਾ ਪਾਣੀ ਦਾ ਕੋਈ ਢੋਲ ਹੋਊਗਾ ਜਾਂ ਕੋਈ ਟੱਬ ਹੋਊਗਾ, ਉਹ ਤੋਂ ਫੁੱਟ ਦੋ ਫੁੱਟ ਉੱਚੀ ਹੋਵੇ। ਚੌਵੀ ਵਾਟ ਦੀ ਵਧੀਆ 'ਚ ਮੋਟਰ ਲੈਣੀ ਆ ਤੁਸੀਂ। ਹੁਣ ਇਹਨੂੰ ਆਪਾਂ ਫਿੱਟ ਕਰ ਰਹੇ ਹਾਂ। ਇਹਨੂੰ ਫਿੱਟ ਕਰਕੇ ਨਾ ਤਾਂ ਪਲੱਗ ਦੇ ਨੇੜੇ ਆ ਗਈ ਅਤੇ ਇਹਦੇ ਥੱਲੇ ਆਪਾਂ ਫਿੱਟ ਕਰਨਾ ਗਾ ਆਪਣਾ ਆਰ ਓ ਵਾਲਾ ਫਿਲਟਰ, ਕਿਉਂਕਿ ਫੁਹਾਰਿਆਂ ਦਾ ਜਿਹੜਾ ਪ੍ਰੈਸ਼ਰ ਆ ਬਹੁਤ ਜ਼ਿਆਦਾ ਬਰੀਕ ਉਹਦੇ 'ਚ ਮੋਹਰੀ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਬਰੀਕ ਪ੍ਰੈਸ਼ਰ ਹੁੰਦਾ, ਅਤੇ ਐਂ ਮੰਨ ਲਓ ਹੱਥ ਨੂੰ ਤੀਹ ਚਾਲੀ ਲੀਟਰ ਪਾਣੀ ਇਹਨਾਂ ਨੇ ਖਾਣਾ ਹੁੰਦਾ। ਜੇ ਆਪਾਂ ਆਰ ਓ ਵਾਲਾ ਫਿਲਟਰ ਨਾ ਲਾਵਾਂਗੇ ਤਾਂ ਫੁਹਾਰੇ ਬੰਦ ਹੋਈ ਜਾਣਗੇ, ਰੋਜ਼ ਦਿੱਕਤ ਆਊਗੀ ਤੁਹਾਨੂੰ। ਆਰ ਓ ਵਾਲਾ ਫਿਲਟਰ ਲਾਉਣਾ ਜ਼ਰੂਰੀ ਆ। ਇੱਕ ਇਹਦੇ ਨਾਲ ਅਡਾਪਟਰ ਆ ਗਿਆ ਜਿਹੜਾ ਇਹਦੀ ਵੋਲਟੇਜ ਕਨਵਰਟ ਕਰਕੇ ਦਿੰਦਾ। ਇਹ ਚੌਵੀ ਵਾਟ ਦੀ ਹੁੰਦੀ, ਤੁਹਾਨੂੰ ਦੱਸੀ ਹੈ ਪਹਿਲਾਂ, ਅਤੇ ਉਹ ਉਹਦੇ ਨਾਲ ਇਹਨੂੰ ਅਟੈਚ ਕਰ ਲਓ। ਤਾਰਾਂ ਜੋੜ ਲਈਆਂ ਸੀਗੀਆਂ ਆਪਾਂ ਪਹਿਲਾਂ ਹੀ, ਅਤੇ ਮੋਟਰ ਆਪਾਂ ਕਰ ਰਹੇ ਹਾਂ ਫਿੱਟ ਹੁਣ ਬਸ ਦੋ ਚਾਰ ਮਿੰਟਾਂ ਦੇ ਵਿੱਚ ਇਹਤੇ ਨਟ ਕਰਕੇ, ਕਿਉਂਕਿ ਆਪਾਂ ਪੂਰਾ ਵੀ ਪ ਕੰਮ ਪੱਕਾ ਹੀ ਕਰਿਆ ਹੈਗਾ, ਇਹ ਨਹੀਂ ਹੈਗਾ ਵੀ ਜੁਗਾੜ ਜਿਹਾ ਕਰਕੇ ਧਰਤਾ। ਅਤੇ ਮੋਟਰ ਹੁਣ ਆਪਾਂ ਫਿੱਟ ਕਰੀ ਜਾਂਦੇ ਹਾਂ। ਅੱਗੇ ਅੱਗੇ ਦੇਖੀ ਚਲੋ, ਵੀਡੀਓ 'ਚ ਸਾਰੀ ਜਾਣਕਾਰੀ ਦੇਵਾਂ। ਇਹ ਫੁਹਾਰਿਆਂ ਦਾ ਸਿਸਟਮ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਪੰਜ ਫੁਹਾਰਿਆਂ ਦਾ ਸਿਸਟਮ ਤੁਹਾਨੂੰ ਮੰਨ ਲਓ ਦੋ ਹਜ਼ਾਰ ਬਾਈ ਸੌ ਤੋਂ ਲੈ ਕੇ ਚੌਵੀ ਸੌ ਰੁਪਈਏ ਤੱਕ ਮਿਲ ਜਾਣਗੇ। ਕੋਈ ਮੋਟਰ ਮਾੜੀ ਮਹਿੰਗੀ ਲਾਉਂਦਾ, ਕੋਈ ਸਸਤਾ। ਮੰਨ ਲਓ ਪੱਚੀ ਸੌ ਦਾ ਜੁਗਾੜ ਲਾ ਲਓ ਸਾਰਾ ਇਹ ਪੰਜ ਫੁਹਾਰਿਆਂ ਦਾ, ਪਾਈਪ ਪੰਜਾਹ ਫੁੱਟ, ਫਿਲਟਰ, ਅਡਾਪਟਰ, ਠੀਕ ਆ, ਅਤੇ ਪੰਜ ਫੁਹਾਰੇ ਅਤੇ ਤਾਰ ਤੁਹਾਨੂੰ ਅਲੱਗ ਲੈਣੀ ਪਊ, ਸੌ ਕੁ ਰੁਪਈਏ ਦੀ ਤਾਰ ਵਾਧੂ ਆ। ਪੱਚੀ ਸੌ ਮੰਨ ਲਓ ਸਾਰਾ ਖਰਚਾ ਤੁਸੀਂ, ਜੇ ਕੋਈ ਤੁਹਾਨੂੰ ਮੋਟਰ ਮਹਿੰਗੀ ਸਸਤੀ ਲਾ ਕੇ ਕੋਈ ਸੌ ਰੁਪਈਏ, ਕਈ ਵਾਰੀ ਫੁਹਾਰੇ ਅੱਸੀ ਕੁ ਰੁਪਈਆਂ ਦਾ ਇੱਕ ਆ, ਉਹ ਕੋਈ ਸੌ ਦੇ ਵੀ ਲਾ ਦਿੰਦਾ, ਕੋਈ ਸੱਠ ਦਾ ਵੀ ਦੇ ਦਿੰਦਾ, ਕੋਈ ਰਬੜ ਦਾ ਫੁਹਾਰਾ ਜਿਹੜਾ। ਅਤੇ ਆਹ ਜਿਹੜਾ ਆਪਾਂ ਪੁਆਇੰਟ ਕਰ ਰਹੇ ਹਾਂ, ਆਪਾਂ ਫਿਲਟਰ ਵਾਸਤੇ ਕਰ ਰਹੇ ਹਾਂ।
ਅਤੇ ਇਹ ਵੀਡੀਓ ਵਿੱਚ ਤੁਹਾਨੂੰ ਦਿਖਾਉਣਾ, ਇੱਥੇ ਫਿਲਟਰ ਲਾਵਾਂਗੇ। ਫਿਲਟਰ ਦੇ ਵਿੱਚੋਂ ਤਾਰ ਇੱਕ ਇਹ ਮੋਟਰ ਨੂੰ ਜਾਣੀ ਹੈ ਇਨਪੁੱਟ, ਇੱਥੇ ਤੀਰ ਲੱਗਿਆ ਹੁੰਦਾ ਫਿਲਟਰ 'ਚੋਂ ਇੱਕ ਤਾਰ ਤਾਂ ਇੱਕ ਪੈਪ ਤਾਂ ਫਿਲਟਰ ਤੋਂ ਥੱਲੇ ਛੱਡ ਦਿਓ ਢੋਲ ਦੇ ਵਿੱਚ, ਆ ਢੋਲ ਆ ਜਿਹੜਾ ਆਪਣਾ, ਉਹਦੇ ਵਿੱਚ ਇਨਪੁੱਟ ਹੋ ਜੂ। ਉਦੋਂ ਬਾਅਦ ਆਊਟਪੁੱਟ ਵਾਲੀ ਤਾਰ ਮੋਟਰ 'ਚ ਪੈ ਜੂਗੀ। ਮੋਟਰ ਦੇ ਵਿੱਚੋਂ ਪ੍ਰੈਸ਼ਰ ਬਣਾ ਕੇ ਮੋਟਰ ਨੇ ਆਊਟਪੁੱਟ ਵਾਲੀ ਤਾਰ ਸਿੱਧੀ ਫੁਹਾਰਿਆਂ ਨੂੰ ਜੁੜ ਜੂ। ਇਹਦੇ ਵਾਲ ਜਿਹਾ ਹੁੰਦਾ ਛੋਟਾ ਜਿਹਾ, ਉਹਨੂੰ ਦੱਬ ਕੇ ਪੈਪ ਵਿੱਚ ਫਿੱਟ ਹੋ ਜਾਂਦੀ ਹੈ ਅਤੇ ਨਹੀਂ ਹਵਾ ਰਹਿ ਜਾਂਦੀ। ਆਹ ਦੇਖੋ, ਇਹ ਆਪਾਂ ਕੌਲੇ ਦੂਜੇ ਸੀਗੇ ਲੈਂਟਰ ਵਾਲੇ, ਤਾਂ ਕਰਕੇ ਥੋੜ੍ਹੀ ਡਰਿਲ ਨਾਲ ਦਿੱਕਤ ਆ ਰਹੀ ਹੈ ਅਤੇ ਟਾਈਮ ਵੱਧ ਲੱਗ ਰਿਹਾ। ਅਤੇ ਇੱਥੇ ਆਪਾਂ ਜੜ ਦਾਂਗੇ ਫਿਲਟਰ। ਦੇਖ ਲਓ ਫਿਲਟਰ ਕਿਵੇਂ ਜੜਦੇ ਆ। ਵੀਡੀਓ ਨਾਲ ਬਣੇ ਰਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੇ ਕਰਿਓ। ਇੱਕ ਤਰ੍ਹਾਂ ਦਾ ਏ ਸੀ ਵਾਲਾ ਸਿਸਟਮ ਹੀ ਹੈ ਇਹ, ਨਾ ਤਾਂ ਜ਼ਿਆਦਾ ਬਰਫ਼ ਨਵਾਉਣ ਦੀ ਲੋੜ ਆ ਅਤੇ ਹਵਾ ਇਹਦੇ 'ਚ ਆਟੋਮੈਟਿਕਲੀ ਜਦੋਂ ਫੁਹਾਰਿਆਂ ਦੇ ਵਿੱਚ ਦੀ ਕ੍ਰੋਸ ਹੋ ਕੇ ਪਸ਼ੂ ਨੂੰ ਲੱਗਦੀ ਹੈ, ਪੱਖੇ ਦੀ ਲਾ ਲਓ ਜਾਂ ਵਗਦੀ ਹਵਾ ਲਾ ਲਓ, ਉਹ ਠੰਡੀ ਹੋ ਕੇ ਲੱਗਦੀ ਹੈ ਅਤੇ ਪਸ਼ੂਆਂ ਨੂੰ ਤਾਂ ਇੱਕ ਤਰ੍ਹਾਂ ਦਾ ਸਿਉਣਾ ਹੀ ਬਣ ਜਾਂਦਾ। ਇਹ ਵੀਡੀਓ ਅੱਠ ਦਸ ਦਿਨ ਪਹਿਲਾਂ ਬਣਾਈ ਸੀ ਅਤੇ ਦਸ ਦਿਨ ਹੋ ਗਏ, ਪਸ਼ੂ ਨਜ਼ਾਰੇ ਹੀ ਲੈਂਦੇ ਆ। ਆ ਗਿਆ ਵਾਲਾ ਫਿਲਟਰ। ਆਹ ਦੇਖੋ, ਇਹਦੇ ਪੁਆਇੰਟ ਇੱਧਰ ਪੈਪ ਲਾਉਣੀ ਹੈ ਇੱਕ, ਇੱਕ ਉੱਧਰ ਇਨਪੁੱਟ ਦੇਣੀ ਹੈ। ਇਹਨੂੰ ਬਸ ਤਾਂ ਵਾਲੀ ਮੋਟਰ ਦੇ ਵਿੱਚ ਕਨੈਕਸ਼ਨ ਦੇ ਦੇਣਾ। ਕੋਈ ਬਾਹਲਾ ਵੱਡਾ ਪ੍ਰੋਸੀਜਰ ਨਹੀਂ ਹੈਗਾ, ਸੌਖਾ ਹੀ ਹੈ ਕੰਮ, ਬਸ ਮਾੜਾ ਜਿਹਾ ਦਿਮਾਗ ਨਾਲ। ਅਤੇ ਬਸ ਸੰਦ ਵੀ ਕੋਈ ਜ਼ਿਆਦਾ ਨਹੀਂ, ਇੱਕ ਡਰੈਲ ਲੈ ਲਓ, ਪੇਚਕਸ ਲੈ ਲਓ, ਇੱਕ ਸਕਰੂ ਬਿੱਟੀਆਂ ਲੈ ਲਓ ਥੋੜ੍ਹੀਆਂ ਜਿਹੀਆਂ, ਮੰਨ ਲਓ ਦ ਦਸ ਕੁ ਸਕਰੂ ਬਿੱਟੀਆਂ ਵਾਧੂ ਆ। ਅਤੇ ਤਾਰ ਦੇਖ ਲਓ ਤੁਸੀਂ, ਪੰਜਾਹ ਫੁੱਟ ਲਾਉਣੇ ਫੁਹਾਰੇ ਜਾਂ ਸੌ ਫੁੱਟ ਲਾਉਣੇ। ਸੌ ਫੁੱਟ 'ਚ ਤਕਰੀਬਨ ਪੰਜ ਦਸ ਫੁਹਾਰੇ ਕੰਮ ਕਰਨਗੇ। ਆਪਣੇ ਪੰਜਾਹ ਕੁ ਫੁੱਟ ਪੈਪ ਲਈ ਸੀ ਉਹ ਅਤੇ ਪੰਜ ਫੁਹਾਰੇ ਲਏ ਸੀ, ਮੰਨ ਲਓ ਤੀਹ ਕੁ ਫੁੱਟ ਆਪਾਂ ਕਵਰ ਕੀਤਾ। ਪੰਜ ਛੇ ਫੁੱਟ, ਅੱਠ ਫੁੱਟ ਤੱਕ ਇੱਕ ਫੁਹਾਰਾ ਰਹਿ ਜਾਂਦਾ ਵਾਧੂ ਸਫੀਸ਼ੀਐਂਟ। ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਵੀ ਲਾ ਸਕਦੇ ਹੋ। ਪੈਪ ਪੰਜਾਹ ਫੁੱਟ ਵਰਤੀ ਹੈਗੀ ਆਪਾਂ, ਕਿਉਂਕਿ ਇੱਥੋਂ ਪੈਪ ਵਲ ਖਾ ਕੇ ਜਾਂਦੀ ਹੈ, ਕੁਛ ਢੋਲ 'ਚ ਢੋਲ 'ਚ ਡਿੱਗਦੀ ਹੈ। ਦਸ ਫੁੱਟ ਤਾਂ ਹੀ ਪੈਪ ਚਾਲੀ ਕੁ ਫੁੱਟ ਹੀ ਰਹਿ ਜਾਂਦੀ ਹੈ ਗਾਹਾਂ। ਬਾਕੀ ਉਹ ਤੁਸੀਂ ਆਪਦੀ ਮਿਣਤੀ ਕਰ ਸਕਦੇ ਹੋ। ਪੈਪ ਕੋਈ ਬਾਹਲੀ ਮਹਿੰਗੀ ਨਹੀਂ, ਪੈਪ ਤੋਂ ਦੋ ਤਿੰਨ ਸੌ ਦੀ ਤੁਹਾਨੂੰ ਵਾਧੂ ਰਹੂਗੀ, ਠੀਕ ਆ। ਬਾਕੀ ਰੇਟ ਮਾਰਕੀਟ ਦੇ ਸਾਨੂੰ ਵੱਧ ਘੱਟ ਨੇ। ਆਹ ਦੇਖੋ, ਆਪਾਂ ਫਿਲਟਰ ਕਿਵੇਂ ਫਿੱਟ ਕਰ ਲਿਆ ਅਤੇ ਚਲਾ ਕੇ ਦੇਖਦੇ ਹਾਂ ਆਪਾਂ। ਇਹ ਫਿਲਟਰ ਆ ਨਾ ਜਿਹੜੇ, ਇਹ 'ਚ ਹਵਾ ਰਹਿੰਦੀ ਹੈ, ਮੈਨੂੰ ਲੱਗਦਾ ਦਿੱਕਤ ਆ ਰਹੀ ਹੈ, ਫੁਹਾਰੇ ਕਿਰਾਂ ਚੱਲੇ ਨਹੀਂ। ਅਤੇ ਇਹਦਾ ਵੀ ਸਿਸਟਮ ਕਰਦੇ ਹਾਂ ਆਪਾਂ, ਇਹਨੂੰ ਖੋਲ੍ਹ ਕੇ ਕਿਰਾਂ ਢੋਲ 'ਚ ਹੀ ਸਿੱਟਦੇ ਹਾਂ, ਢੋਲ ਦੇ ਵਿੱਚ ਧਰ ਲੈਂਦੇ, ਬਾਅਦ 'ਚ ਕੱਸ ਦਾਂਗੇ ਇਹ 'ਚ ਹਵਾ ਵਿੱਚ ਟੇਪ ਟੂਪ ਲਾ ਕੇ। ਆ ਗਈ ਪੈਪ, ਆਹ ਜਿਹੜੀ ਤਾਰ ਬੰਨੀ ਸੀ, ਇਹ ਆਪਣੀ ਪੈਪ ਇਹਦੇ ਨਾਲ ਲਾਉਣ ਲੱਗ ਗਏ ਆਪਾਂ ਅਟੈਚ ਕਰਕੇ ਤੇ ਤਾਰ ਬੰਨ੍ਹ ਕੇ ਲੈ ਜਾਂਗੇ, ਗਾਂਹ ਜਾ ਕੇ ਚੇਪੀ ਲਾ ਦਾਂਗੇ। ਫੁਹਾਰਿਆਂ ਦਾ ਬਸ ਸਿਸਟਮ ਛੋਟੀ ਹੁੰਦਾ ਹੈ, ਪੈਪ ਨੂੰ ਕਰਦ ਨਾਲ ਕੱਟ ਲਓ। ਆਹ ਦੇਖੋ, ਇੱਥੋਂ ਇੱਥੋਂ ਆਪਾਂ ਮੋੜ ਪਾ ਕੇ ਸਿੱਧੀ ਆ ਤਾਰ ਦੇ ਨਾਲ ਫੁਹਾਰੇ ਲਾਉਣੇ ਆ। ਫੁਹਾਰਿਆਂ ਵਾਲੀ ਥਾਂ ਤੋਂ ਪੈਪ, ਜਿੱਥੇ ਫੁਹਾਰਾ ਲਾਉਣਾ ਤੁਸੀਂ ਉੱਥੋਂ ਪੈਪ ਕੱਟੋ, ਵਿੱਚ ਫੁਹਾਰੇ ਦਾ ਟੀ ਪੁਆਇੰਟ ਹੁੰਦਾ, ਉਹਦੇ ਵਿੱਚ ਪੈਪ ਥੁੰਨੋ ਦੋਨੇ ਪਾਸਿਓਂ। ਮਾੜਾ ਮੋਟਾ ਜੇ ਲੀਕ ਰਹਿ ਗਏ ਤੁਹਾਨੂੰ ਸਮਾਰ ਕੇ ਦੱਬ ਕੇ ਪਾ ਦਿਓ, ਕੋਈ ਵੈਸੇ ਬਾਹਲੀ ਦਿੱਕਤ ਆਉਂਦੀ ਨਹੀਂ। ਦੋ ਵਾਰੀ 'ਚ ਅੰਦਰ ਧੱਕੀ ਜਾਂਦੀ ਹੈ ਪੈਪ ਫੁਹਾਰੇ ਦੇ ਵਿੱਚ, ਟੀ ਦੇ ਵਿੱਚ। ਅਤੇ ਬਾਕੀ ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾਓਗੇ। ਆਹ ਦੇਖੋ, ਆਹ ਸਿਰੇ ਵਾਲਾ ਫੁਹਾਰਾ ਲਾ ਤਾ, ਇਹ ਐਲ ਟਾਈਪ ਹੁੰਦਾ, ਪਹਿਲਾਂ ਸਿਰੇ ਵਾਲਾ ਆਪਾਂ ਬੰਨ੍ਹ ਤਾ ਪੱਖੇ ਦੇ ਨੀਚੇ, ਪੱਖੇ ਤੋਂ ਫੁੱਟ ਕੁ ਨੀਵੇਂ ਹੈ ਸਿਸਟਮ ਇਹ।
ਇਹ ਟੀ ਵਾਲਾ ਹੁੰਦਾ, ਉਹ ਦੂਜੇ ਐਲ, ਇਹ ਐਲ ਵਾਲਾ ਹੁੰਦਾ, ਉਹ ਦੂਜੇ ਟੀ ਪੁਆਇੰਟ ਦੇ ਹੁੰਦੇ ਆ, ਕਿਉਂਕਿ ਦੋਨੇ ਪਾਸੇ ਗਾਹਾਂ ਤਾਰ ਲੰਘਦੀ ਹੁੰਦੀ ਹੈ। ਬਸ ਇਹਨੂੰ ਆਪਾਂ ਤਾਰ ਨਾਲ ਕਰ ਦਿਆਂਗੇ ਸਿਸਟਮ ਸਹੀ ਇਹਦਾ, ਤਾਂ ਕਿ ਫੁਹਾਰੇ ਦਾ ਮੂੰਹ ਸਿੱਧਾ ਕਰਕੇ ਥੱਲੇ ਨੂੰ, ਚਾਹੇ ਫੁਹਾਰੇ ਦੇ ਉੱਤੇ ਨੂੰ ਮੂੰਹ ਕਰ ਸਕਦੇ, ਪਰ ਪੱਖੇ ਦੇ ਥੱਲੇ ਵਾਲੇ ਦੇ ਉੱਤੇ ਨੂੰ ਨਾ ਕਰੋ, ਤਾਂ ਕਰਕੇ ਪੱਖਾ ਸੜ ਸਕਦਾ। ਨਹੀਂ ਇਹਨਾਂ ਨੇ ਪਾਣੀ ਤਾਂ ਤੁਹਾਨੂੰ ਪਤਾ ਹੀ ਹੈ ਧਰਤੀ 'ਤੇ ਡਿੱਗਣਾ ਹੁੰਦਾ। ਟੇਢਾ ਕਰ ਦਿਓ, ਕਿਵੇਂ ਮਰਜ਼ੀ ਕਰ ਦਿਓ, ਫੁਹਾਰੇ ਦਾ ਮੂੰਹ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ ਹੋ। ਅਤੇ ਆਪਾਂ ਲਾਈ ਜਾਂਦੇ ਹਾਂ। ਹੁਣ ਆਪਣਾ ਦੂਜਾ ਆ ਗਿਆ ਸਿਸਟਮ। ਇੱਥੋਂ ਆਪਾਂ ਪੈਪ ਦੇਖ ਕੇ ਪੱਖੇ ਦਾ ਨਾਲ ਕਰ ਦੇਣਾ, ਕੱਟੀ ਜਾਂਦੇ ਹਾਂ। ਕੱਟ ਕੇ ਅਤੇ ਇਹ ਬਸ ਫੁਹਾਰਾ ਫੜਾਤਾ ਅਰਮਾਨ ਨੇ, ਮਹਿਤਾਬ ਨੇ। ਅਤੇ ਇਹ ਫੁਹਾਰਾ ਇੱਧਰ ਪੈਪ ਸੁਣਨ ਲਈ, ਉੱਧਰ ਪੈਪ ਸੁਣਨ ਲਈ, ਇਹ ਜੋੜ ਬਣ ਗਿਆ। ਚੱਕੋ, ਦੂਜਾ ਫੁਹਾਰਾ ਵੀ ਆਪਣਾ ਲੱਗ ਗਿਆ। ਅਤੇ ਐਵੇਂ ਜੁੱਕਰੀ ਘੋੜੀ ਚੜ੍ਹ ਕੇ ਆਪਾਂ ਪੱਖੇ ਜਮਾਂ ਥੱਲੇ ਦੂਜਾ ਫੁਹਾਰਾ ਲਾ ਤਾ। ਅਤੇ ਆਪਣੇ ਕੋਲੇ ਚਾਰ ਪੰਜ ਪਸ਼ੂ ਨੇ, ਚਾਰ ਪੰਜ ਪਸ਼ੂਆਂ ਨੂੰ ਚ ਚਾਰ ਪੰਜ ਫੁਹਾਰੇ ਵਾਧੂ ਆ। ਬਾਕੀ ਤੁਹਾਨੂੰ ਮੈਂ ਦੱਸਿਆ ਕੋਈ ਮਹਿੰਗਾ ਸੌਦਾ ਨਹੀਂ, ਤੁਸੀਂ ਆਪਦੀ ਲੋੜ ਮੁਤਾਬਕ ਵੱਧ ਘੱਟ ਲਾ ਸਕਦੇ ਹੋ। ਜਿਹੜਾ ਇਹ ਰੇਟ ਦੱਸਿਆ ਬਾਈ ਸੌ ਤੋਂ ਪੱਚੀ ਸੌ ਤੱਕ, ਇਹ ਪੰਜ ਫੁਹਾਰਿਆਂ ਦਾ ਤੁਹਾਨੂੰ ਪਊਗਾ ਤੁਹਾਡੀ ਮਾਰਕੀਟ ਦੇ ਹਿਸਾਬ ਨਾਲ। ਮੋਟਰ ਜੇ ਤੁਸੀਂ ਅੱਠ ਸੌ ਵਾਲੀ ਲੈਣੀ ਹੈ ਤਾਂ ਰੇਟ ਹੋਰ ਵੀ ਘੱਟ ਜੂ। ਆਪਣੀ ਮੋਟਰ ਲੈਤੀ ਸੀ ਆਪਾਂ ਵਧੀਆ 'ਚ ਬਾਰਾਂ ਤੇਰਾਂ ਸੌ ਰੁਪਏ, ਸਾਢੇ ਬਾਰਾਂ ਸੌ ਦੀ ਲਾਈ ਸੀ। ਠੀਕ ਆ, ਆਪਾਂ ਸਾਰਾ ਸਮਾਨ ਤਕਰੀਬਨ ਵਧੀਆ ਰਿਹਾ। ਫੁਹਾਰੇ ਵੀ ਜਮਾਂ ਲੋਹੇ ਜਿਹੇ ਦੇ ਨੇ ਥੱਲੋਂ, ਇੱਕ ਬਰੀਕ ਵਾਲੇ, ਇੱਕ ਰਬੜ ਦੇ ਉਹ ਤਾਂ ਸਸਤੇ ਹੁੰਦੇ, ਚਾਲੀ ਕੁ ਰੁਪਈਆਂ ਦਾ ਫੁਹਾਰਾ ਹੀ ਆ। ਅਤੇ ਬਾਕੀ ਉਹ ਤੁਸੀਂ ਜੇ ਲੋਹੇ ਦੇ ਲਓਗੇ ਤਾਂ ਇਹ ਠੀਕ ਨੇ, ਪਰ ਇਹਨੂੰ ਘਰੇ ਖੋਲ੍ਹਣ ਦੀ ਕੋਸ਼ਿਸ਼ ਨਾ ਕਰੋ, ਇਹਦੇ ਵਿੱਚ ਬਾਲ ਜਾਂਦਾ, ਡਿੱਗ ਪੈਂਦਾ, ਮੁੜ ਕੇ ਇੱਥੇ ਆਉਂਦਾ ਨਹੀਂ। ਆਹ ਦੇਖੋ, ਆਪਾਂ ਤੀਜਾ ਫੁਹਾਰਾ ਵੀ ਲਾ ਤਾ। ਅਤੇ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਫੁਹਾਰਾ ਚੱਲਦੇ ਵੀ ਦਿਖਾਵਾਂਗੇ। ਅਤੇ ਆਪਣੇ ਤਾਂ ਸਾਰੇ ਚਾਅ ਚਾਅ 'ਚ ਜਵਾਕ ਸਾਰੇ ਮਾਤਾ ਵਰਗੇ ਸਾਰੇ ਨਾਲ ਹੀ ਲੱਗ ਗਏ ਸੀ, ਕਿਉਂਕਿ ਦੋ ਤਿੰਨ ਵਾਰ ਪਸ਼ੂਆਂ ਨੂੰ ਨਵਾਉਣਾ ਔਖਾ ਹੋ ਜਾਂਦਾ, ਨਾਲ ਚਿੱਕੜ ਹੋਈ ਜਾਂਦਾ, ਕਿੰਨਾ ਪਾਣੀ ਡੁੱਲਦਾ। ਇਹ ਪਾਣੀ ਦੀ ਵੀ ਬੱਚਤ ਆ, ਲਾਈਟ ਦੀ ਵੀ ਬੱਚਤ ਆ, ਸਾਰੇ ਕਾਸੇ ਦੀ ਬੱਚਤ ਆ। ਹੁਣ ਆਪਾਂ ਚੌਥਾ ਪੰਜਵਾਂ ਫੁਹਾਰਾ ਲਾਉਣ ਲੱਗੇ ਹਾਂ। ਆਹ ਲਾਉਣ ਲੱਗੇ ਆਪਾਂ ਲਾਸਟ ਵਾਲਾ ਫੁਹਾਰਾ ਪੰਜਵਾਂ। ਅਤੇ ਤਾਰ ਤੂਰ ਬੰਨ੍ਹਤੀ ਸਾਰਿਆਂ ਨੇ। ਇਹ ਤੋਂ ਬਾਅਦ ਕਈ ਵਾਰੀ ਤਾਰ ਬੰਨ੍ਹਦੇ ਤਾਂ ਮਾੜੇ ਮੋਟੇ ਟੇਢੇ ਮੇਢੇ ਹੋ ਜਾਂਦੇ ਆ, ਤੁਸੀਂ ਘੋੜੀ ਲਾ ਕੇ ਡਾਇਰੈਕਸ਼ਨ ਇਹਨੇ ਸਹੀ ਕਰ ਸਕਦੇ ਹੋ, ਚੇਪੀ ਦੁਬਾਰਾ ਲਾ ਸਕਦੇ ਹੋ। ਅਤੇ ਢੋਲ 'ਚ ਆਹ ਪੈਪ ਤੁਹਾਨੂੰ ਆਪਾਂ ਦੱਸਿਆ ਸੀਗਾ ਪਹਿਲੇ, ਢੋਲ 'ਚ ਪੈਪ ਇੱਧਰਲਾ ਪਾਸਾ ਸਿੱਟ ਲਿਆ ਤਾਂ ਇਹ ਪਾ ਲਈ। ਇਹਨੂੰ ਹੁਣ ਭਰ ਕੇ ਪਾਣੀ ਦਾ ਚਲਾ ਦਿੰਦੇ ਹਾਂ ਫੁਹਾਰੇ ਆਪਾਂ, ਦੇਖੋ ਕੀ ਬਣਦਾ। ਇੱਧਰਲੇ ਪਾਸੋਂ ਪੈਪ ਕੱਟ ਕੇ ਅਤੇ ਫਿਲਟਰ ਨਾਲ ਇੱਕ ਪਾਸੇ ਇਨਪੁੱਟ ਦੇਣੀ ਤੁਹਾਨੂੰ ਦੱਸਿਆ ਸੀ, ਇੱਕ ਪਾਸੇ ਆਊਟਪੁੱਟ ਫਿਲਟਰ 'ਚੋਂ ਮੋਟਰ 'ਤੇ ਜਾਣੀ। ਆਹ ਦੇਖੋ, ਆਹ ਗਿੱਟੀਆਂ ਗੁੱਟੀਆਂ ਪੂਰੀਆਂ ਲਾ ਲਈਆਂ। ਅਤੇ ਇੱਧਰਲੇ ਪਾਸੇ ਆ ਦੇਖੋ ਪੈਪ, ਇਹ ਆਊਟਪੁੱਟ ਵਾਲੀ ਬਾਗੀ ਜਿਹੜੀ ਫੁਹਾਰਿਆਂ ਨੂੰ ਜਾਂਦੀ ਆ। ਇੱਧਰਲੇ ਪਾਸੇ ਸੱਜੇ ਰਾਈਟ ਹੈਂਡ ਆ ਗਿਆ, ਦਿਖੀ ਜਾਂਦਾ ਤੁਹਾਨੂੰ ਵੀਡੀਓ ਵਿੱਚ, ਇਹ ਪੈਪ ਆ ਗਈ। ਇਹ ਤੁਹਾਨੂੰ ਮੈਂ ਜਿਵੇਂ ਦੱਸਿਆ ਸੀ, ਇਹਨੇ ਕੇਰਾਂ ਜੇ ਅਸੀਂ ਮੱਥਾ ਮਾਰੀ ਗਏ ਕਿਉਂਕਿ ਹਵਾ ਰਹਿ ਗਈ ਸੀ। ਤਾਂ ਢੋਲ ਭਰ ਕੇ ਆਹ ਦੇਖੋ ਤਾਂ ਫਿਰ ਆਪਾਂ ਫਿਲਟਰ ਇਹਦੇ ਵਿੱਚ ਵੀ ਸਿੱਟਦੇ ਹਾਂ, ਵਿੱਚ ਸਿੱਟ ਕੇ ਪੂਰਾ ਚਲਾ ਕੇ ਤੁਹਾਨੂੰ ਫੁਹਾਰੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਆਹ ਢੋਲ ਹੈਗਾ ਆਪਣਾ ਪੰਜਾਹ ਲੀਟਰ ਵਾਲਾ, ਇਹ ਤੁਹਾਨੂੰ ਦੱਸਿਆ ਮੈਂ। ਥੋੜ੍ਹਾ ਜਿਹਾ ਪਾਣੀ ਘਟਦਾ ਇਹ 'ਚੋਂ, ਬਹੁਤਾ ਨਹੀਂ, ਦੋ ਕੁ ਢੋਲ ਹੀ ਲੱਗਦੇ ਹੋਣਗੇ ਬਸ। ਉਹ ਫਿਲਟਰ ਨੰਗਾ ਨਹੀਂ ਆਉਣ ਦਿੰਦੇ। ਤਾਂ ਬਸ ਜਦੋਂ ਆਪਾਂ ਪਸ਼ੂਆਂ ਨੇ ਕੋਈ ਆਉਣੇ ਆ ਗੇੜਾ ਮਾਰਨ, ਤਾਂ ਉਹਦੇ ਵਿੱਚ ਬਾਲਟੀ ਪਾਣੀ ਦੀ ਪਾ ਦਿਓ। ਤਿੰਨ ਚਾਰ ਵਾਰ ਪਾਣੀ ਪਾਇਆ ਵਾਧੂ ਰਹਿੰਦਾ, ਨਾਲੇ ਪਾਣੀ ਠੰਡਾ ਪੈ ਜਾਂਦਾ। ਜੋੜ ਸਕਦੇ ਇਹਨੂੰ ਆਪਾਂ ਮੋਟਰ ਨਾਲ, ਆਪਣਾ ਟੂਟੀਆਂ ਨਾਲ ਵੀ ਜੋੜ ਸਕਦੇ ਹਾਂ, ਉੱਪਰ ਡੱਗੀ ਨਾਲ ਵੀ ਜੋੜ ਉਹਦੇ 'ਚ, ਪਰ ਐਂ ਕਈ ਵਾਰੀ ਹਰੇ ਵਾਈ ਜੰਮ ਜਾਂਦੀ ਤਾਂ ਫੁਹਾਰੇ ਖਰਾਬ ਹੋਣ ਦਾ ਖਤਰਾ।
ਲਓ ਜੀ, ਵੀਡੀਓ ਦੇ ਵਿੱਚ ਇੱਕ ਵਾਰ ਫੇਰ ਸਵਾਗਤ। ਆਪਣੇ ਫਿਲਟਰ ਦੇ ਵਿੱਚ ਹਵਾ ਰਹਿ ਗਈ ਸੀ, ਤਾਂ ਕਰਕੇ ਫਿਲਟਰ ਇੱਕ ਵਾਰ ਵਿੱਚ ਡੁਬੋਤਾ ਤੇ ਸਮਾਰ ਕੇ ਇਹਦੀਆਂ ਚੂੜੀਆਂ ਕਸਾਂਗੇ, ਪਾਣੀ ਨੀ ਚੱਕਿਆ ਜਾਂਦਾ।
ਆਹ ਦੇਖੋ ਹੁਣ ਆਪਾਂ ਫਿਲਟਰ ਵਿੱਚ ਡੁਬੋਤਾ ਪਾਣੀ ਦੇ ਵਿੱਚ ਹਵਾ ਰਹਿੰਦੀ ਸੀ। ਅਤੇ ਬਸ ਆਪਾਂ ਫੁਹਾਰੇ ਤੁਹਾਨੂੰ ਚਲਾ ਕੇ ਫੁਹਾਰੇ ਚੱਲਦਾ ਦੀ ਵੀਡੀਓ ਵੀ ਵਿੱਚ ਹੀ ਦਿਖਾਵਾਂ, ਵੀਡੀਓ ਨਾਲ ਬਣੇ ਰਹੋ।
ਆਹ ਦੇਖੋ, ਇੱਥੇ ਸਕਰੂ ਮਾਰ ਕੇ ਮੋਟਰ ਲਾਤੀ, ਪਾਣੀ ਦੇਤਾ, ਠੀਕ ਹੈ।
ਆਹ ਦੇਖੋ,
ਪਾਣੀ ਇੱਧਰ ਇਨਪੁੱਟ ਦੇ ਤੇ ਤੀਰ ਲੱਗਿਆ ਹੁੰਦਾ ਤੇ ਆਊਟਪੁੱਟ ਦੇ ਦੀ ਆਹ ਸਾਰੀ ਤਾਰ ਲਾ ਕੇ, ਠੀਕ ਹੈ।
ਦੇਖੋ ਇਨਪੁੱਟ ਆਊਟਪੁੱਟ ਤੁਹਾਨੂੰ ਸਾਰਾ ਦੱਸਤਾ। ਤਾਰ ਪਾਈਪ ਦੱਸਤੀ ਤੁਹਾਨੂੰ, ਆਹ ਪਾਈਪ ਆਪਣੀ ਵੱਧ ਕਿਉਂ ਪਈ, ਇੱਥੋਂ ਮੋੜ ਪਾ ਕੇ ਪਹਿਲਾ ਫੁਹਾਰਾ ਆ ਗਿਆ, ਦੂਜਾ ਆ ਗਿਆ, ਠੀਕ ਹੈ, ਅਤੇ ਚੱਲੀ ਜਾਂਦੇ ਆ ਦੇਖੋ।
ਤਾਰ ਇੱਕ ਲੱਗੀ, ਤਾਰ ਲਿਓ, ਉਹਨੂੰ ਬੰਨ੍ਹ ਤੇ ਇੱਕ ਫੁਹਾਰਾ, ਠੀਕ ਹੈ। ਆਹ ਪਹਿਲਾ ਫੁਹਾਰਾ ਜ਼ੂਮ ਕਰਕੇ ਦਿਖਾ ਦਿੰਦੇ ਹਾਂ, ਠੀਕ ਹੈ। ਪੰਜ ਫੁਹਾਰੇ ਲਾਏ ਨੇ, ਮੱਝਾਂ ਤਾਂ ਬਹਿ ਵੀ ਗਈਆਂ। ਪੂਰਾ ਘੈਂਟ ਸਿਸਟਮ ਹੈ ਇਹ, ਜਿੰਨੇ ਪਸ਼ੂ ਸਾਨੂੰ ਤੁਸੀਂ ਵਧਾ ਵੀ ਸਕਦੇ ਹੋ। ਦਸ ਫੁਹਾਰਿਆਂ ਤੱਕ ਇਹ ਮੋਟਰ ਚਲਾ ਦਿੰਦੀ ਹੁੰਦੀ ਹੈ। ਆਹ ਦੇਖੋ, ਇੱਧਰ ਧੁੱਪ ਪੈਂਦੀ, ਮੈਂ ਤੁਹਾਨੂੰ ਜਾ ਕੇ ਦਿਖਾਉਣਾ ਫੁਹਾਰੇ ਸਹੀ ਆਉਂਦੇ ਹੋਏ। ਆਹ ਦੇਖੋ, ਬਹੁਤ ਜ਼ਿਆਦਾ ਬਰੀਕ ਫੁਹਾਰਾ ਲਿਆ ਤੇ ਤਾਂ ਕਿ ਪਸ਼ੂਆਂ ਥੱਲੇ ਚਿੱਕੜ ਨਾ ਹੋਵੇ, ਜਮਾਂ ਪੂਰਾ ਫੁੱਲ ਬਰੀਕ। ਦਿਖਾਉਣਾ ਤੁਹਾਨੂੰ ਕਿੰਨਾ ਬਰੀਕ ਹੈ। ਆਹ ਦੇਖੋ, ਇੰਨਾ ਬਰੀਕ ਫੁਹਾਰਾ। ਬਾਕੀ ਮੈਂ ਉੱਧਰ ਵੀ ਵੀਡੀਓ ਲੈਣਾ ਗਾ। ਇਹ ਇੱਥੋਂ ਦੇਖੋ, ਇੰਨੇ ਬਰੀਕ ਨੇ। ਆਹ ਦੇਖੋ, ਧੂੰਆਂ ਉੱਡਦਾ, ਧੂੰਆਂ ਹੀ ਉੱਡਦਾ ਬਸ, ਬਹੁਤ ਜ਼ਿਆਦਾ ਬਰੀਕ ਨੇ। ਆਹ ਦੇਖੋ, ਇੱਥੇ ਦੇਖੋ, ਜ਼ੂਮ ਕਰੇ ਚ ਦੀਂਦਾ ਇਹ। ਦੇਖੋ, ਆਹ ਕੋਈ ਬਾਹਲਾ ਮਹਿੰਗਾ ਸੌਦਾ ਨਹੀਂ, ਸਸਤਾ ਸੌਦਾ ਹੀ ਆ। ਤੇ ਪਸ਼ੂਆਂ ਦੇ ਜ਼ਰੂਰ ਲਾਓ ਇਹ ਇੱਦਾਂ ਦਾ ਸਿਸਟਮ। ਧੰਨਵਾਦ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।